ਸਭ ਤੋਂ ਪਹਿਲਾ ਗੋਤ ਹੈ ਰੁਪਾਣਾ, ਵੱਡਾ ਰੁਪਾਣਾ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਰੁਪਾਣੇ ਦੀਆਂ ਸਾਂਗਾਂ ਆ ਗਈਆਂ। ਸਾਰੀਆਂ ਸਾਂਗਾਂ ਨੇ ਇਹ: ਬਲਜੀਤ ਕਾ, ਜੋਗੀ ਦਾ, ਰਾਮ ਦਾ, ਬਦਰੂ ਦੇ, ਚੰਨਣ ਕਾ, ਬਾਲੇ ਦੇ, ਕੋਕਲੀਆ, ਹਰੀ ਦਾ, ਪਰੋਜੀਆ, ਦਲੀਚੇ ਦੇ, ਮਾਹੀਏ ਦੇ, ਗੱਡੇ ਦੇ, ਬੁੱਕਣ ਕੇ, ਬਾਘੇ ਦੇ, ਦਾਸੀਆ, ਹੰਥੀ ਦਾ, ਨੱਥੂ ਦਾ। ਇਹ ਸਾਰੇ ਰੁਪਾਣੇ ਨੇ।
ਠੀਕ ਹੈ ਜੀ।
ਇਹ ਜਿੰਨੇ ਗੋਤ ਮੈਂ ਹੁਣ ਬੋਲੇ ਨੇ ਨਾ, ਇਹ ਸਾਰੇ ਰੁਪਾਣੇ ਨੇ ਇਹ।
ਠੀਕ ਹੈ।
ਅੱਛਾ, ਉਦੋਂ ਗੋਤ ਫੇਰ ਆ ਗਿਆ, ਮਤਲਬ ਦੂਸਰਾ ਨੰਬਰ ਆ ਗਿਆ ਬੜਤੀਆ। ਬੜਤੀਆ ਗੋਤ ਇੱਕ।
ਠੀਕ ਹੈ।
ਦੂਸਰੇ ਨੰਬਰ 'ਚ।
ਠੀਕ ਹੈ।
ਇਹ ਆ ਜਿਹੜੇ ਮੈਂ ਬੋਲੂੰਗਾ, ਇਹ ਸਾਰੇ ਬੜਤੀਏ ਦੇ ਵਿੱਚ ਰਲਦੇ ਨੇ।
ਠੀਕ ਹੈ ਜੀ।
ਬੜਤੀਆ ਮਾਲੀ ਦੇ, ਡੰਡਾਧਾਰੀ ਮਸੰਦ ਦੇ, ਬੁੱਢੇ ਦੇ, ਬੱਟੂ ਦੇ, ਮੰਨੂ ਦੇ, ਹਰੀਆ, ਸੁਵਾਜੀ ਦਾ, ਗਾਡਰ ਕਾ, ਲਾਲ ਕਾ, ਗਲੀ ਦਾ, ਬੇਖੂ ਦੇ, ਚਮਾਰੀ ਦੇ, ਤਿੱਚੜ ਦੇ, ਪੇਸੀ ਦੇ।
ਠੀਕ ਹੈ।
ਇਹ ਸਾਰੇ ਬੜਤੀਏ ਨੇ।
ਠੀਕ ਹੈ।
ਠੀਕ ਹੈ?
ਹਾਂਜੀ।
ਫੇਰ ਆ ਗਿਆ ਨਾਮ ਸੌਤ। ਨਾਮ ਸੌਤ ਦੇ ਨੇ ਪੰਜੇ ਗੋਤ।
ਠੀਕ ਹੈ।
ਨਾਮ ਸੌਤ, ਨਾਮ ਸੌਤ, ਭੂਖੀਆ ਨਾਮ ਸੌਤ, ਮਾਝੇ ਦੇ ਨਾਮ ਸੌਤ, ਘਮੌਤ, 42 ਨਾਮਾ ਨਾਮ ਸੌਤ।
ਠੀਕ ਹੈ।
ਇਹ ਨਾਮ ਸੌਤ ਦੇ ਪਾਸੇ ਆ ਪੰਜ, ਇਹ ਇੰਨੀ ਨੇ ਇਹਨਾਂ ਦੇ ਪਹਾੜੇ।
ਠੀਕ ਹੈ ਜੀ।
ਫੇਰ ਆ ਗਿਆ ਮੁਛਾਲ।
ਠੀਕ ਹੈ।
ਇਹ ਜਿੰਨੇ ਦੇ ਮੈਂ ਬੋਲੂੰਗਾ, ਸਾਰੇ ਮੁਛਾਲ ਨੇ।
ਠੀਕ ਹੈ।
ਮਥਰੀਆ, ਮਥਰੀਆ ਗੋਤ ਮੁਛਾਲ, ਮੁਛਾਲ ਨੇ ਸਾਰੇ। ਮਥਰੀਆ, ਮਥਰੀਆ, ਮਥਰੀਏ, ਨਿਜਕਰਾ, ਕਮਾਲੂ ਦੇ, ਖੇਤੀਆ, ਪਹਾੜੀ ਦੇ, ਮਾਲੀ ਦੇ, ਬੇਗੂ ਦੇ, ਸਾਹਰਾਣੇ, ਬਾਜੇ ਦੇ, ਲੋਹੇ ਦੇ, ਘੋਗੜੀਆ, ਸੱਬੇ ਦੇ, ਰੌੜੀ ਦੇ, ਅਵਝਾਣੇ, ਬੱਟੀ ਦੇ, ਪਰੋਜੀਏ, ਕਾਮਰਾ, ਸੋਤਰੀਆ।
ਠੀਕ ਹੈ ਜੀ।
ਇਹ ਜਿੰਨੇ ਮੈਂ ਬੋਲੇ ਨੇ, ਇਹ ਸਾਰੇ ਮੁਛਾਲ ਨੇ।
ਠੀਕ ਹੈ।
ਜਿੰਨੇ ਗੋਤ ਬੋਲੇ ਨੇ ਇਹ।
ਬਣਦਾ ਆਪ ਚ।
ਹਾਂ।
ਇਹਨਾਂ ਦਾ, ਇਹਨਾਂ ਦਾ।
ਫੇਰ ਆ ਗਏ ਧਰਮਸੌਤ।
ਆਪਣੇ ਆ ਕੰਮ ਧਰਮਸੌਤ।
ਧਰਮਸੌਤ, ਹਾਂ। ਆਂਧੇ ਦੇ, ਕੋਕਲੀਆ, ਕੋਕਲੀਆ, ਰੌਲੀਆ, ਭੱਟੀ ਦਾ, ਰਾਮਡਾਣੇ, ਦਿਆਲ ਕੇ, ਰਤਮਾਣੇ, ਬਾਘੇ ਦੇ, ਗੁੱਡੇ ਦੇ, ਆਦਮਾਣੇ, ਸਿਰਹਲੇ, ਖੇਮਰਾਜ ਦੇ, ਬਾਲੇ ਦੇ, ਸਿੱਖਣੀ ਦੇ, ਧਾਤੂ ਦੇ ਫਕੀਰ, ਥੰਮੇ ਦੇ, ਤੇਲੀ ਦੇ, ਊਠਣੀ ਦੇ, ਗੁਰਦਿਆਲ ਦੇ, ਬੁੱਢੀਏ ਦੇ, ਸਈਏ ਦੇ, ਗਾਜੂ ਦੇ, ਗੱਡੂ ਦੇ, ਕੇਸਰੀਆ, ਸਾਗਰੀਆ, ਲੋਹੀ ਦੇ ਦਾ, ਇਹ ਸਾਰੇ ਨੇ ਧਰਮਸੌਤ।
ਇਹ ਇਹਨਾਂ 'ਚ ਨਹੀਂ ਬਣਦਾ ਸਾਡਾ।
ਇਹਨਾਂ 'ਚ ਰਿਸ਼ਤਾ ਕਿਸੇ ਧਰਮਸੌਤ, ਸਾਰੇ ਧਰਮਸੌਤ ਨੇ ਟੋਟਲ। ਇਹਨਾਂ ਦੇ ਵਿੱਚ ਰਿਸ਼ਤਾ ਨਹੀਂ ਬਣਦਾ, ਧਰਮਸੌਤ, ਧਰਮਸੌਤ ਵਿਆਹ ਨਹੀਂ ਸਕਦਾ। ਠੀਕ ਹੈ, ਬਸ ਆਹੀ ਨੇ
ਬਸ ਇਹ ਪੰਜ। ਇਕੱਲਾ ਲਿਖ ਕੇ।